ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਸੱਜਣੋ ਪਹੁੰਚ ਚੁੱਕੇ ਹਾਂ ਪਿੰਡ ਖੇਮਕਰਨ ਬਾਰਡਰ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ। ਆਪਾਂ ਅਰਸ਼ੀ ਸ਼ਾਹ ਜੀ ਦੇ ਕੋਲ ਪਹੁੰਚ ਚੁੱਕੇ ਹਾਂ। ਚੰਗੇ ਘਰ ਤੋਂ ਦੁਧਾਰੂ ਪਸ਼ੂ ਵੇਖਣ ਨੂੰ ਆਪਾਂ ਨੂੰ ਮਿਲਦੇ ਆ। ਅੱਜ ਵੀ ਚੰਗੀ ਟੌਪ ਦੀ ਗਾਂ ਵੈੜ, ਪਹਿਲਾ ਸੂਆ ਪਲੂਣ ਕੱਢ ਲਿਆਏ ਆ।
ਇੱਕ ਬਾਬਾ ਜੀ ਆ ਬਾਈ ਇੱਕ ਕੱਟੀ ਪਾਉਣੀ ਹੈ।
ਚੰਗੀ ਨਸਲ ਕੁਆਲਿਟੀ ਦੀ ਆ ਤੇ ਥਣ ਥੁਣ ਬਹੁਤ ਸੋਹਣਾ ਲੱਗਾ ਹੈ। ਵਧੇਰੇ ਜਾਣਕਾਰੀ ਸ਼ਾਹ ਜੀ ਤੋਂ ਲੈ ਕੇ ਦਵਾਂਗੇ। ਰਿਕੁਐਸਟ ਕਰਾਂਗੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਆਲ ਸੈੱਟ ਕਰਨਾ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦ ਮਿਲ ਸਕੇ।
ਆ ਬਾਬਾ ਜੀ ਕੱਟੀ
ਉਧਰ ਬੰਦ ਹੋ ਜੀ। ਤੇ ਆਪਣੀ ਨਰਖ ਪਰਖ ਕਰਕੇ ਚੋ ਕੇ ਟਿੱਪ ਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਏ, ਪੈਸੇ ਲਾਉਣੇ ਹੁੰਦੇ ਆ।
ਨਾਲ ਬੰਦੀ, ਨਾਲ ਬੰਦੀ।
ਥਣ ਥੁਣ ਤੇ ਬਹੁਤ ਕਮਾਲ ਦਾ ਲੱਗਾ ਸੱਜਣੋ। ਮਿਲਕਮੈਨ ਦੇਖ ਸਕਦੇ ਜੇ ਚੰਗੀ ਆ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਹੋ ਜੇ। ਆਓ ਲਈਏ ਵਧੇਰੇ ਜਾਣਕਾਰੀ ਸ਼ਾਹ ਜੀ ਤੋਂ, ਪੁੱਛੀਏ ਕਿੰਨਵਾਂ ਸੂਆ। ਸ਼ਾਹ ਜੀ ਉੱਤੇ ਬੰਦ ਹੋ, ਕੱਟੀ ਕੱਟੀ ਨਾਲ ਬੰਦ ਹੋ ਤੇ ਪੁੱਛਦੇ ਆ ਕੀ ਦੁੱਧ ਵਾਦ ਆ, ਕਿੰਨਵਾਂ ਸੂਆ ਹੈ।
ਇਹ ਮੈਂ ਕਰਨੀ ਆ ਇਹਦੇ ਬਾਰੇ।
ਇੱਕ ਕੱਟੀ ਵੀ ਜਿਹੜੀ ਨਾਲ ਸੇਲ ਕਰਨੀ ਆ, ਪੁੱਛਾਂਗੇ ਕਿੰਨੇ ਚਿਰ ਦੀ ਹੋ ਗਈ ਆ ਤੇ ਕੀ ਇਹਦੀ ਮਾਂ ਦਾ ਰਿਕਾਰਡ ਆ। ਸ਼ਾਹ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਚੜ੍ਹਦੀ ਕਲਾ।
ਹਾਂਜੀ,
ਠੀਕ ਆ। ਦੂਜੀਆਂ ਵਹਿੜਾਂ ਫਿਰ ਵੇਖ ਗਈਆਂ, ਮਿੰਟੋ ਮਿੰਟ ਹੀ ਹਨਾ ਮਾਲ ਜਾਂਦਾ।
ਵੇਖੀ। ਹਾਂਜੀ, ਇਹ ਵੀ ਬਾਬਾ ਜੀ ਅੱਜ ਆਈ ਹੈ।
ਇਹ ਵੀ ਅੱਜ ਹੀ ਆਈ ਆ, ਇਹ ਵੀ ਨਹੀਂ ਰੁਕਣੀ।
ਬਾਬਾ ਜੀ ਸਵੇਰ ਨੂੰ ਵੇਖ ਲਿਆ ਜੀ, ਮਹਾਰਾਜ ਦੀ ਕਿਰਪਾ ਹੈ।
ਹਾਂ, ਵੀਡੀਓ ਜਾਣੀ। ਤੇ ਇੱਕ ਨਾ ਭੈਣ ਭਰਾਵਾਂ ਨੂੰ ਐਡਰੈਸ ਦੱਸੀਏ ਆਪਣਾ।
ਐਡਰੈਸ ਆਪਣਾ ਜੀ ਬਾਬਾ ਜੀ ਪਿੰਡ ਖੇਮਕਰਨ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਹਾਂ ਠੀਕ ਆ। Mobile number?
81969021।
ਠੀਕ ਆ। ਤੇ ਇੱਕ ਕੱਟੀ ਦੇਣੀ ਆ।
ਹਾਂਜੀ, ਆ ਕੱਟੀ ਆ।
ਇਹ ਕੱਟੀ ਕਿੰਨੇ ਚਿਰ ਦੀ ਹੋ ਗਈ ਆ?
ਇਹ ਬਾਬਾ ਜੀ ਉਹ ਮੈਂਹ ਮਿਲਦੀ ਆਪਣੀ ਅਜੇ ਦੋਵੇਂ ਟਾਈਮ ਤੇ ਮੈਂਹ ਉਤਰਾ ਹੀ ਮਿਲ ਪੈਂਦੀ ਥਾਪੀ ਤੇ। ਇਹ ਟੀਕੇ ਦੀ ਕੱਟੀ ਆ।
ਉਹਦੀ ਆ। ਇਹ ਮੈਂਹ ਚੰਗੀ ਦੁੱਧ ਰਿਕਾਰਡ ਵਾਲੀ ਆ।
ਹਾਂਜੀ,
ਠੀਕ ਆ। ਕਿੰਨੇ ਚਿਰ ਦੀ ਹੋ ਆ?
ਇਹ ਬਾਬਾ ਜੀ 6-7 ਮਹੀਨਿਆਂ ਦੀ ਹੈ।
ਠੀਕ ਆ। ਕਿੰਨੇ ਕੁ ਦੀ ਦੇ ਦੇਣੀ ਆਪਾਂ?
6000 ਦੀ ਬਾਬਾ ਜੀ ਦੇ ਦਾਂਗੇ।
6000 ਦੀ। ਠੀਕ ਆ। 5 ਦੀ ਨਾ ਦੇ ਦਈਏ?
ਨਹੀਂ ਬਾਬਾ ਜੀ, 6000।
ਠੀਕ ਆ। 6000 ਦੀ ਕੱਟੀ ਜਿਹੜੀ ਸੱਜਣੋਂ ਦਿੱਤੀ ਜਾਊਗੀ। ਕੱਟੀ ਸੋਹਣੀ ਆ, ਟੀਕੇ ਦੀ ਸ਼ਾਹ ਜੀ ਕਹਿੰਦੇ ਆ।
ਚੈੱਕ ਕਰਾ ਸਕਦਾ ਜਿਹੜਾ ਮਰਜ਼ੀ।
ਹਾਂ, ਤੇ ਬਾਕੀ ਵੈੜ ਪਹਿਲਾ ਸੂਆ, ਕਿਹੜੀ ਨਸਲ ਦੀ ਆ ਗਈ ਸ਼ਾਹ ਜੀ?
ਹਾਂਜੀ, ਇਹ ਬਾਬਾ ਜੀ ਸ਼ੰਕਰ ਸਾਹੀਵਾਲ ਦੀ ਵੈੜ।
ਸ਼ੰਕਰ ਸਾਹੀਵਾਲ।
ਹਾਂਜੀ ਹਾਂਜੀ ਬਾਬਾ ਜੀ, ਚਵਾਈ ਤੇ ਗੱਲਾਂ ਹੀ ਪਰਾਂ।
ਤੇ ਚੰਗੀ ਸੋਹਣੀ ਚਵਾਈ ਚੋਈ ਲੱਗੀ ਆ, ਸੀਲ ਆ, ਵੰਗਾ ਪਾਉਣ ਦੀ ਲੋੜ ਨਹੀਂ।
ਮੈਂ ਕਹਿੰਦਾ ਹੱਲ ਦੂਜੇ ਬੰਨੇ ਬਹਿ ਜਾਣਾ। ਹੱਲ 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 ਇੱਧਰ ਇੱਧਰ
ਅੱਛਾ, ਏਡੀ ਸੀਲ ਆ, ਇਹ ਤਾਂ ਬਰਫ ਹੀ ਆ। ਹੈਂ, ਲਓ ਜੀ, ਲਓ ਲਓ, ਇਹ ਤਾਂ ਕਮਾਲ ਹੋਈ ਪਈ ਯਾਰ ਇਹ। ਲਓ ਜੀ, ਵੰਗਾ ਵੀ ਪਾਉਣ ਦੀ ਲੋੜ ਨਹੀਂ ਸੱਜਣੋ,
ਦੂਜੇ ਬੰਨੇ ਬਹਿ ਕੇ।
ਸਵਾਦ ਹੀ ਫਿਰ ਆਉਂਦਾ ਹੈ ਜੇ ਮਤਲਬ ਐਦਾਂ ਤਲੀਆਂ ਗੱਡ ਕੇ ਚਵਾਵੇ ਹਨਾ। ਖੋਲ ਕੇ ਤੋੜ ਕੇ ਚੈੱਕ ਕਰਾਈਏ ਆਪਣੇ ਭੈਣ ਭਰਾਵਾਂ ਨੂੰ।
ਲਓ ਜੀ, ਸ਼ਾਹ ਜੀ ਨੇ ਨਸਲ ਕੁਆਲਿਟੀ ਤੇ ਦੱਸਤਾ, ਪਰ ਹੈਗੀ ਬਹੁਤ ਖੂਬਸੂਰਤ ਆ, ਮਿਲਕਮੈਨ ਵੀ ਚੰਗੀ ਆ ਦੋਨੋਂ ਸਾਈਡੋਂ ਤੋਂ ਹੀ। ਥਣ ਤੇ ਬਹੁਤ ਹੀ ਕਮਾਲ ਦਾ ਲੱਗਾ ਸੱਜਣੋ, ਠੀਕ ਹੈ ਜੀ। ਤੇ ਤੁਰਦੀ ਤਰਦੀ ਚੰਗੀ, ਪ੍ਰਿੰਟ ਬਹੁਤ ਸੋਹਣਾ ਹੈ ਵੱਛੀ ਦਾ। ਪਹਿਲਾ ਸੂਆ ਜਿਹੜੀ ਦੱਸ ਰਹੇ ਨੇ, ਕੱਦ ਕਾਠੀ ਵੀ ਚੰਗੀ ਵੱਛੀ ਦੀ, ਠੀਕ ਹੈ ਜੀ। ਲਓ ਜੀ, ਮਗਰ ਵੀ ਵੱਛੀ ਆ ਗਈ, ਠੀਕ ਹੈ ਜੀ। ਲਓ ਜੀ, ਵੇਖੋ ਜੀ, ਥਾਂ ਤਿਲਕਣਾ ਜਿਹਾ, ਮਗਰ ਵੀ ਵੱਛੀ ਆ। ਸ਼ਾਹ ਜੀ, ਫਿਰ ਕਿੰਨਾ ਹਾਜ਼ਰ ਪੱਕਾ ਦੁੱਧ ਹੋਊਗਾ?
14-15 ਕਿਲੋ ਹੋਊਗਾ।
14-15 ਕਿਲੋ ਹਾਜ਼ਰ ਹੋਊਗਾ ਹਨਾ। ਤੇ ਵੱਛੀ ਮਗਰ ਆ ਗਈ ਹੈ, ਚਵਾਈ ਚੰਗੀ ਲੱਗੀ ਹੈ ਸੱਜਣੋ। ਕਿੰਨਾ ਮੁੱਲ ਹੈ, ਕਿੰਨੇ ਦੇ ਦਾਂਗੇ?
ਬਾਬਾ ਜੀ, ਇਹ ਮੁੱਲ ਤੇ ਭਾਵੇਂ 52 ਕਰ ਦਈਏ, ਭਾਵੇਂ 55 ਕਰ ਦਈਏ, ਪੂਰੇ 50 ਦੀ ਦਿਆਂਗੇ।
ਜੈਸ ਨੋ।
ਹਾਂਜੀ ਬਾਬਾ ਜੀ, 100 ਰੁਪਿਆ ਛੋੜ ਦਿਆਂਗੇ 50 ਦੀ।
ਠੀਕ ਆ। ਲਓ ਸੱਜਣੋ, ਵੱਛੀ ਚੰਗੀ ਤੁਹਾਡੇ ਕੰਮ ਦੀ, ਖਰੀਦਦਾਰੀ ਕਰ ਲਿਓ। ਪੂਰੇ 50,000 ਦੇ ਵਿੱਚ ਜੈਸ ਨੋ ਕਰਤੀ ਸ਼ਾਹ ਜੀ ਨੇ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।